ਮੇਰਾ ਨਾਮ ਚੌਧਾਰ ਸਿੰਘ ਹੈ ਅੱਜ ਸਿਵਲ ਹਸਪੀਟਲ ਪਹੁੰਚਿਆ ਕਿ ਕੀ ਚੱਕਰ ਕੀ ਆ ਮਾਮਲਾ ਕੀ ਆ ਤਰਾ ਜੱਤਰ ਜੀ ਮੇਰੇ ਤੜਕੇ ਸਵੇਰੇ ਦੋ ਮੁੰਡੇ ਆਏ ਮੋਟਰਸਾਈਕਲ ਤੇ ਮੈਨੂੰ ਪੁੱਛਦੇ ਵੀ ਤੇਰਾ ਮੁੰਡਾ ਕਿੱਥੇ ਭੱਲਾ ਤਸੀਂ ਆਖਿਆ ਕਿ ਪਾਰਕ ਦੇ ਵਿੱਚ ਗਿਆ ਉਹ ਇੱਕ ਮੁੰਡੇ ਦਾ ਨਾਮ ਸੀਗਾ ਦੂਜਾ ਸੁੱਖ ਕੀ ਨਾਮ ਉਹਦਾ ਮੁੰਡੇ ਦਾ ਸੁਖਾ ਸਿੰਘ ਸੰਨਪਾਤਮਾ ਸਿੰਘ ਇੱਕ ਜਿਹੜਾ ਮੁੰਡ ਮੋਟਰਸਾਈਕਲ ਚਲਾਉਂਦਾ ਸੀ ਉਹਦਾ ਮੂੰਹ ਬੰਨਿਆ ਸੀ ਤਾਂ ਗਿਆ ਸੀਗਾ ਉਹਦੇ ਮੈਥੋਂ ਪੁੱਛ ਕੇ ਤਾਂ ਵਾਪਸ ਚਲੇ ਗਏ ਬਾਦ ਚ ਸਾਡੇ ਪਿੰਡ ਦੇ ਮੁੰਡਿਆਂ ਨੇ ਦੱਸਿਆ ਹੋਰਾਂ ਨੇ ਉਹ ਕਹਿੰਦੇ ਵੀ ਦੂਜਾ ਵੀ ਉਹ ਪੁੱਲਾ ਥੋੜਾ ਉੱਥੇ ਡਿੱਗਿਆ ਪਿਆ ਇਹ ਬੰਦੇ ਨੇ ਪਹਿਲਾਂ ਵੀ ਤਿੰਨ ਚਾਰ ਦਿਨ ਕਹਿਆ ਵੀ ਅਸੀਂ ਤੁਹਾਡੇ ਮੁੰਡੇ ਤੇ ਗੱਡੀ ਚੜਾ ਕੇ ਮਾਰਨਾ ਇਦਾਂ ਮੌਤ ਕਿਸ ਤਰ੍ਹਾਂ ਹੋਈ ਹੈ ਮੌਲ ਜੀ ਜਦੋਂ ਉੱਥੇ ਗਏ ਅਸੀਂ ਸਾਨੂੰ ਦੱਸਿਆ ਅਸੀਂ ਉੱਥੇ ਮੰਡੀ ਦੇ ਵਿੱਚ ਪਹੁੰਚ ਗਏ ਆ ਚੱਕ ਕੇ ਦੂਜਾ ਉੱਥੋਂ ਲਿਆਂਦਾ ਤੇ ਇੱਥੇ ਹਸਪਤਾਲ ਲਿਆਂਦਾ ਤਾਂ ਡਾਕਟਰ ਨੇ ਕਹਿੰਦੇ ਵੀ ਡੈਥ ਹੋ ਗਈ ਕੀ ਲੱਗਦਾ ਕੀ ਆ ਕਿਵੇਂ ਹੋਈ ਹੈ ਮੌਤ ਇਹ ਨਸ਼ੇ ਨਾਲ ਹੋਈ ਚਿੱਟੇ ਨਾਲ ਜੀ ਤੇ ਅੱਗੇ ਵੀ ਲਗਾਉਂਦਾ ਸੀਗਾ ਪਤਾ ਸੀ ਆ ਸਾਡੇ ਪਿੰਡ ਦੇ ਮੁੰਡੇ ਬਹੁਤ ਚਿੱਟਾ ਲਾਉਂਦੇ ਆ ਹਾਂਜੀ ਸਰਕਾਰਾਂ ਦਾ ਕਹਿੰਦਾ ਬੰਦ ਹੋ ਚੁੱਕਾ ਕਿ ਸਰਕਾਰਾਂ ਦਾ ਵੀ ਸਭ ਝੂਠ ਹੀ ਹੈ ਇਹ ਭਗਵੰਤ ਮਾਨ ਤੇ ਅਸੀਂ ਤੁਹਾਨੂੰ ਪੂਰਾ ਭਰੋਸਾ ਸੀਗਾ ਵੀ ਇਹ ਤੁਜਾ ਬੰਦ ਕਰਾ ਦੇਣਗੇ ਪਰ ਨਹੀਂ ਭਗਵੰਤ ਮਾਨ ਜੀ ਮੈਂ ਤਾਂ ਤੁਜਾ ਸਾਨੂੰ ਤਾਂ ਤੁਸੀਂ ਉਹੀ ਉਹੀ ਮਾਰਤਾ ਦੂਜਾ ਨਹੀਂ ਮਾਰਤਾ ਤੇ ਤੁਸੀਂ ਵੀ ਮਾਰਤਾ ਜੀ ਉਮਰ ਕਿੰਨੀ ਤੁਹਾਡੇ ਬੱਚੇ ਹਾਂਜੀ ਉਮਰ ਕਿੰਨੀ ਹੈ ਉਮਰ 22 ਸਾਲ ਹੈ ਜੀ ਗਾਇਵਾਂ ਸੀਗਾ ਹਾਂਜੀ ਵਾਹ ਦੋ ਬੱਚੇ ਆ ਜੀ ਇੱਕ ਕੁੜੀ ਇੱਕ ਮੁੰਡਾ ਹੈ ਇਹ ਕਿਵੇਂ ਹਾਸ ਤੁਹਾਨੂੰ ਕਿਹੜੇ ਬੰਦੇ ਫੜ ਕੇ ਲੈ ਕੇ ਗਏ ਆ ਹਾਂਜੀ ਕੌਣ ਕੌਣ ਲੋਕ ਨੇ ਉਹ ਸਾਡੇ ਪਿੰਡ ਦੇ ਹੀ ਆ ਜੀ ਇਹ ਕੋਰਸ ਫੜ ਕੇ ਫੜ ਕੇ ਲੈ ਗਈ ਉਹਨਾਂ ਨੂੰ ਦੋ ਬੰਦੇ ਮੈਂ ਫੜਨੇ ਆ ਜੀ ਦੋ ਕੋਰਸ ਨੇ ਬਿਆਨ ਲਿੱਤਾ ਹਾਂ ਹਾਂ ਜੀ ਸਾਡੇ ਤੋਂ ਲੈ ਲਿਆ ਜੀ ਉਹ ਉਹੀ ਇੱਥੇ ਸਿਪਲ ਹਸਪਤਾਲ ਚ ਲੈ ਕੇ ਆਏ ਹਾਂ ਹਾਂ ਜੀ ਉਹਨਾਂ ਨੂੰ ਇਹ ਨਾਲ ਹੀ ਉਹਨਾਂ ਦੀ ਗੱਡੀ ਚ ਲਿਆਏ ਬਾਕੇ ਫਿਰ ਦੂਜੇ ਇਹ ਘਰੋਂ ਵੀ ਉਹੀ ਲੈ ਕੇ ਗਏ ਸੀ ਸਾਨੂੰ ਬੁਲਾਉਣ ਵੀ ਉਹੀ ਆਏ ਜੀ ਕਹਿੰਦੇ ਉੱਥੇ ਡਿੱਗਿਆ ਪਿਆ ਹਾਂਜੀ ਬੁਲਾਉਣ ਵੀ ਉਹੀ ਆਏ ਹਾਂਜੀ ਬੁਲਾਉਣ ਵੀ ਉਹੀ ਆਏ ਹੁਣ ਤੁਸੀਂ ਕਿੱਦਾਂ ਦੀ ਕਾਰਵਾਈ ਚਾਹੁੰਦੇ ਹੋ ਹਾਂਜੀ ਕਿੱਦਾਂ ਦੀ ਕਾਰਵਾਈ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ ਬਸ ਇਹਨਾਂ ਤੇ ਜਿਹੜੀ ਬੰਦਗੀ ਕਾਰਵਾਈ ਹੋਣੀ ਚਾਹੀਦੀ ਹੈ ਅੱਛੇ ਨਹੀਂ ਓਵਰਡੋਸ ਕਰਕੇ ਇੱਕ ਸਾਡੇ ਕੋਲ ਕੇਸ਼ਨ ਆਇਆ ਸੀ ਰਣਜੀਤ ਸਿੰਘ ਸਿੰਘਾ ਵਾਲੇ ਤੋਂ ਉਹ ਬ੍ਰਾਟ ਡੈਡੀ ਸੀ ਬਾਕੀ ਪੋਸਟਮਾਰਟਮ ਤੋਂ ਬਾਅਦ ਹੀ ਪਤਾ ਚੱਲੇਗਾ ਵੈਸੇ ਫੌਰੀ ਤੌਰ ਤੇ ਕੁਝ ਕੀ ਲੱਗਦਾ ਤੁਹਾਨੂੰ ਕਿਸ ਤਰ੍ਹਾਂ ਹੋ ਸਕਦਾ ਉਹਦੇ ਟੈਨੈਂਟ ਦੱਸ ਰਿਹਾ ਸੀ ਕਿ ਉਹ ਨਸ਼ੇ ਵਗੈਰਾ ਕਰਦਾ ਸੀਗਾ ਤੇ ਉਹ ਆਪਣੇ ਦੋਸਤਾਂ ਨਾਲ ਸੀਗਾ ਉਸ ਸਮੇਂ ਤੇ ਉਹ ਲੈ ਕੇ ਜਦੋਂ ਸਾਡੇ ਕੋਲ ਆਇਆ ਉਹ ਬ੍ਰਾਟ ਡੈੱਡ ਸੀ ਇਹਦੇ ਬਾਰੇ ਤੁਹਾਨੂੰ ਕਿੰਨੀ ਉਮਰ ਸੀ ਸਿੰਘਾ ਵਾਲੇ ਤੋਂ ਹੈ 25 ਸਾਲ ਦੀ ਉਮਰ ਹੈ ਸਰ ਇੱਕ ਨਸ਼ੇ ਦੀ ਓਵਰਡੋਜ਼ ਨਾਲ ਨੌਜਵਾਨ ਦੀ ਮੌਤ ਹੋਈ ਹੈ ਕੀ ਹੈ ਮਾਮਲਾ ਸਾਡਾ ਜੋ ਜਿਹੜੀ ਪਿੰਡ ਸਿੰਘਾ ਵਾਲੇ ਵਿੱਚ ਇੱਕ ਜਿਹੜੇ ਲੜਕੇ ਦੀ ਜਿਹੜੀ ਮੌਤ ਹੋਈ ਆ ਜਿਸ ਸੰਬੰਧ ਜਿਹੜੇ ਉਹਦੇ ਪਿਤਾ ਸ਼ਿਵਰਾਜ ਸਿੰਘ ਆ ਜਿਹੜਾ ਲੜਕਾ ਜਿਹੜਾ ਮਰਨ ਵਾਲਾ ਉਸ ਦਾ ਨਾਮ ਰਣਜੀਤ ਸਿੰਘ ਆ ਉਹਦੀ ਉਮਰ ਕਰੀਬ 22 ਸਾਲ ਆ ਉਹਦੇ ਪਿਤਾ ਦੇ ਸ਼ਿਵਰਾਜ ਸਿੰਘ ਜੋ ਆਪਣੇ ਪੰਜਾਬ ਹੁਗੜ ਦੇ ਵਿੱਚ ਡਿਊਟੀ ਕਰ ਰਹੇ ਸੀ ਮੁਕੇ ਜ਼ਿਲੇ ਵਿੱਚ ਉਹਨਾਂ ਦੇ ਬਿਆਨ ਤੇ ਜਿਹੜੀ ਉਹ ਕਾਰਵਾਈ ਅਮਲ ਤੇ ਲਿਆਂਦੀ ਜਾ ਰਹੀ ਆ ਜੋ ਦੌਰਾਨ ਦੇ ਤਫ਼ਤੀਸ਼ ਜੋ ਵੀ ਤੱਥ ਸਾਹਮਣੇ ਆਉਣਗੇ ਉਹ ਸਾਹ ਅਗਦੇ ਜਿਹੜੀ ਕਾਰਵਾਈ ਚ ਲਿਆਂਦੇ ਜਾ ਰਿਹਾ ਕਿ ਦੋ ਨੌਜਵਾਨ ਵੀ ਮੌਕੇ ਤੋਂ ਕਾਬੂ ਕੀਤੇ ਗਏ ਤੁਹਾਡੇ ਬਲੋਂ ਜਿਨ੍ਹਾਂ ਬਲੋਂ ਨਾਲ ਨਸ਼ਾ ਕਰਾਇਆ ਗਿਆ ਸੀ ਨੀ ਉਹਨਾਂ ਬਾਰੇ ਹਜੇ ਕੁਝ ਕਲੀਅਰ ਨਹੀਂ ਹੈਗਾ ਉਹਨਾਂ ਬਾਰੇ ਅਸੀਂ ਤਫ਼ਤੀਸ਼ ਵਿਖਾਂਗੇ ਵੀ ਤਫ਼ਤੀਸ਼ ਵਿੱਚ ਉਹ ਸਾਹਮਣੇ ਆਉਂਦੇ ਕਿ ਨਹੀਂ ਜੇ ਉਹ ਮਤਲਬ ਉਹਨਾਂ ਦਾ ਕੋਈ ਸਾਨੂੰ ਪੱਖ ਲੱਗਾ ਕਿ ਇਹ ਦੋਸ਼ੀ ਆ ਉਹਨਾਂ ਨੂੰ ਅਸੀਂ ਨਾਮਜ਼ਦ ਕਰਕੇ ਤੇ ਉਹਨਾਂ ਦਾ ਵੀ ਵੰਡ ਕੇ ਕਰ ਵੀ ਉਹਨਾਂ ਤੇ ਕਰਾਂਗੇ ਕਿੰਨੀ ਉਮਰ ਦਾ ਇਹ ਲੜਕਾ ਦਿੱਸੇ ਜਾ ਰਿਹਾ ਇੱਕ 22 ਸਾਲ ਦਾ ਲੜਕਾ ਵਿਆਹ ਵਰਾ ਸੀ ਹਾਂਜੀ ਵਿਆਹ ਹੈ ਜੀ ਕੰਮ ਕੀ ਕਰਦਾ ਸੀ ਇਹ ਇਹ ਮਿਹਨਤ ਮਿਹਨਤੀ ਕਰਦਾ ਸੀ ਪਿਓ ਵੱਲੋਂ ਕੀ ਬਿਆਨ ਕਰਵਾਏ ਗਿਆ ਪਿਓ ਦਾ ਹਾਲ ਦੀ ਘੜੀ ਮਤਲਬ ਕਹਿ ਰਹੇ ਜਿਹੜੇ ਜਿਹੜੇ ਸਾਥੀਰ ਨਾਲ ਲੈ ਗਿਆ ਸੀ ਉਹ ਮਤਲਬ ਉਹ ਉਹੋ ਜੀ ਕਹਿ ਰਹੇ ਆ ਪਰ ਅਸੀਂ ਤਫਤੀਸ਼ ਚ ਲੈ ਆ ਰਹੇ ਹਾਂ ਕਿ ਇਸ ਤਫਤੀਸ਼ ਸਾਹਮਣੇ ਉਹ ਜਿਹੜੀ ਗਾਰ ਵੀ ਲੈਵਾਂ ਚਾਹੇ ਦਾ ਵਿਸ਼ਾ ਹੈ ਜਾਂਚ ਕਰ ਰਹੇ ਹਾਂ ਹਾਂ ਜਾਂਚ ਕਰ ਰਹੇ ਹਾਂ ਅਸੀਂ ਇਸ ਬੰਦੀ ਜੋ ਵੀ ਜਾਂਚ ਸਾਹਮਣੇ ਜੋ ਵੀ ਕੋਈ ਪੱਕਾ ਸਾਹਮਣੇ ਹੈ ਉਹ ਸਾਨੂੰ ਵੀ ਬੰਦੀ ਕਰ ਰਿਹਾ ਮਿਲ ਰਿਹਾ